ਤੈਨੂੰ ਸੁਣਦਾ ਨਹੀਂ? ਕਿਉਂ, ਦਿਮਾਗ ਹੈ ਨਹੀਂ ਤੇਰਾ? ਬਹੁਤ ਹਵਾ ਵਿੱਚ ਉੱਡਿਆ ਫਿਰਦਾਂ। ਤੈਨੂੰ ਪਤਾ ਨਹੀਂ ਮੈਂ ਕੌਣ ਹਾਂ? ਖੋਲ੍ਹ ਫਾਟਕ, ਮੈਂ ਪਹਿਲਾਂ ਹੀ ਲੇਟ ਹੋਇਆ ਪਿਆਂ, ਮੇਰਾ ਕਿੰਨਾ ਨੁਕਸਾਨ ਹੋ ਜਾਣਾ। ਗੱਡੀ ਦਾ ਸ਼ੀਸ਼ਾ ਥੱਲੇ ਕਰਦਾ ਹੋਇਆ ਇੱਕ ਰੋਅਬਦਾਰ ਬੰਦਾ ਮੂੰਹ ਬਾਹਰ ਕੱਢ ਕੇ ਉੱਚੀ-ਉੱਚੀ ਫਾਟਕ ਦੇ ਗੇਟ ਕੀਪਰ ਨੂੰ ਔਖਾ ਹੋ ਕੇ ਬੋਲ ਰਿਹਾ ਸੀ। "ਬੱਸ ਬਾਬੂ ਜੀ, 5 ਮਿੰਟ ਹੋਰ। ਗੱਡੀ ਆਉਣ ਵਾਲੀ ਹੈ ਤੇ ਮੈਂ ਖੋਲ੍ਹ ਦੇਣਾ ਫਾਟਕ।" ਇੱਕ 30 ਕੁ ਸਾਲ ਦਾ ਨੌਜਵਾਨ ਮੁੰਡਾ, ਜੋ ਸ਼ਕਲ ਸੂਰਤ ਤੋਂ ਬਿਹਾਰੀ ਲੱਗਦਾ ਸੀ, ਹੱਸ ਕੇ ਬੋਲਿਆ ਤੇ ਕਮਰੇ 'ਚ ਚਲਾ ਗਿਆ। "ਭੈਣ, ਦੇਖੋ, ਫਾਟਕ ਬੰਦ ਹੀ ਰੱਖਦਾ। ਬਾਹਰ ਨਿਕਲ। ਅੰਦਰ ਸੁੱਤਾ ਪਿਆ ਮਜ਼ੇ ਨਾਲ ਤੇ ਅਸੀਂ ਗਰਮੀ 'ਚ ਸੜੇ ਪਏ ਆਂ। ਜਲਦੀ ਕਰ।" ਹਾਰਨ 'ਤੇ ਹਾਰਨ ਮਾਰਦਾ ਇੱਕ ਮੁੰਡਾ ਔਖਾ ਹੋ ਕੇ ਗਾਲ੍ਹਾਂ ਕੱਢਦਾ ਹੋਇਆ ਬੋਲਿਆ। "ਬੱਸ 5 ਮਿੰਟ ਬਾਊ ਜੀ, ਖੋਲ੍ਹ ਦੇਣਾ ਫਾਟਕ।" ਹੱਸਦਾ ਹੋਇਆ ਬਾਹਰ ਆਇਆ ਤੇ ਹੱਥ 'ਚ ਲਾਲ ਤੇ ਹਰੇ ਰੰਗ ਦੀ ਝੰਡੀ ਫੜ ਕੇ ਖੜ੍ਹਾ ਹੋ ਗਿਆ। "ਕਿਤੇ ਜ਼ਿਆਦਾ ਤਾਂ ਨਹੀਂ ਲੱਗ ਗਈ? ਧਿਆਨ ਨਾਲ, ਪਾਣੀ ਪਿਲਾਓ ਮਾਤਾ ਨੂੰ।" ਰੌਲਾ ਜਿਹਾ ਪੈਣ ਲੱਗਾ। ਕੋਈ ਜਲਦਬਾਜ਼ੀ ਵਿੱਚ ਫਾਟਕ ਦੇ ਹੇਠਾਂ ਤੋਂ ਨਿਕਲਣ ਲੱਗਾ ਤਾਂ ਬਜ਼ੁਰਗ ਔਰਤ ਦੇ ਵਿੱਚ ਲੱਗ ਗਿਆ, ਪਰ ਬਚਾਅ ਹੋ ਗਿਆ। ਸਾਰੇ ਫਾਟਕ ਵਾਲੇ ਨੂੰ ਹੀ ਬੁਰਾ-ਭਲਾ ਕਹਿ ਰਹੇ ਸਨ। ਮੈਂ ਦੇਖਿਆ, ਫਾਟਕ ਵਾਲਾ ਕਿਸੇ ਨੂੰ ਕੁਝ ਨਹੀਂ ਸੀ ਕਹਿ ਰਿਹਾ, ਹਰ ਇੱਕ ਨੂੰ ਹੱਸ ਕੇ ਜਵਾਬ ਦੇ ਰਿਹਾ ਸੀ। ਗੱਡੀ ਲੰਘ ਗਈ ਤੇ ਫਾਟਕ ਖੋਲ੍ਹ ਦਿੱਤਾ ਗਿਆ। ਸਭ ਲੋਕ ਇੱਕ ਦੂਸਰੇ ਤੋਂ ਅੱਗੇ ਨਿਕਲਣ ਦੀ ਹੋੜ ਵਿੱਚ ਸਨ, ਜਿਵੇਂ ਕੋਈ ਮੁਕਾਬਲਾ ਜਿੱਤਣਾ ਹੋਵੇ। "ਵੀਰ ਜੀ, ਇੱਕ ਗੱਲ ਪੁੱਛਾਂ, ਜੇ ਤੁਸੀਂ ਬੁਰਾ ਨਾ ਮੰਨੋ?" ਮੈਂ ਫਾਟਕ ਵਾਲੇ ਮੁੰਡੇ ਨੂੰ ਪੁੱਛਿਆ। "ਕੀ ਪੁੱਛਣਾ ਤੁਸੀਂ, ਪੁੱਛੋ।" ਉਹ ਹੱਸਦਾ ਹੋਇਆ ਬੋਲਿਆ। "ਲੋਕ ਤੁਹਾਨੂੰ ਕਿੰਨਾ ਵੱਧ-ਘੱਟ ਬੋਲਦੇ ਹਨ, ਕਈ ਤਾਂ ਗਾਲ੍ਹਾਂ ਵੀ ਕੱਢਦੇ ਹਨ, ਪਰ ਤੁਸੀਂ ਹੱਸ ਕੇ ਜਵਾਬ ਦੇ ਰਹੇ ਸੀ ਸਭ ਨੂੰ। ਤੁਹਾਨੂੰ ਬੁਰਾ ਨਹੀਂ ਲੱਗਦਾ?" ਮੈਂ ਪੁੱਛਿਆ। "ਨਹੀਂ ਭੈਣ ਜੀ, ਸ਼ੁਰੂ-ਸ਼ੁਰੂ ਵਿੱਚ ਬੁਰਾ ਲੱਗਦਾ ਸੀ। ਦਿਲ ਕਰਦਾ ਸੀ ਇਹ ਨੌਕਰੀ ਛੱਡ ਦੇਵਾਂ। ਪਰ ਮਾਂ ਨੇ ਸਮਝਾਇਆ, ਪੁੱਤ, ਇਹ ਨੌਕਰੀ ਸਾਡੇ ਲਈ ਬਹੁਤ ਜ਼ਰੂਰੀ ਹੈ। ਤੇਰੀਆਂ ਭੈਣਾਂ ਦੇ ਵਿਆਹ ਕਰਨੇ ਨੇ, ਕਰਜ਼ਾ ਉਤਾਰਨਾ ਹੈ, ਘਰ ਬਣਾਉਣਾ ਹੈ। ਮੈਂ ਮਨ ਕਰੜਾ ਕਰਕੇ ਨੌਕਰੀ 'ਤੇ ਲੱਗਾ ਰਿਹਾ ਤੇ ਪੱਕਾ ਹੋ ਗਿਆ। ਸਰਕਾਰੀ ਤਨਖ਼ਾਹ ਨਾਲ ਸਭ ਕੰਮ ਸਿਰੇ ਚੜ੍ਹ ਗਏ। ਅੱਜ ਇਹ ਗਾਲ੍ਹਾਂ ਮੈਨੂੰ ਕਿਸਮਤ ਵਾਲੀਆਂ ਲੱਗਦੀਆਂ ਨੇ। ਇਸ ਲਈ ਮੈਨੂੰ ਕਿਸੇ ਦੀ ਗਾਲ੍ਹ ਦਾ ਬੁਰਾ ਨਹੀਂ ਲੱਗਦਾ।
ਨੌਕਰੀ ਹੀ ਇੱਦਾਂ ਦੀ ਹੈ ਕਿ ਲੋਕ ਗਾਲ੍ਹਾਂ ਕੱਢਣ ਲਈ ਮਜਬੂਰ ਹੋ ਜਾਂਦੇ ਹਨ। ਨੌਕਰੀ ਮਿਲੀ ਤਾਂ ਹੀ ਗਾਲ੍ਹਾਂ ਮਿਲ ਰਹੀਆਂ, ਨਹੀਂ ਤਾਂ ਘਰ ਬੈਠੇ ਨੂੰ ਕੌਣ ਗਾਲ੍ਹਾਂ ਕੱਢਣ ਆਉਂਦਾ? ਹੱਸਦਾ ਹੋਇਆ ਬੋਲਿਆ। ਮੈਨੂੰ ਹੈਰਾਨੀ ਵੀ ਹੋਈ ਤੇ ਖੁਸ਼ੀ ਵੀ ਕਿ ਉਸਨੇ ਸਕਾਰਾਤਮਕ ਸੋਚ ਰੱਖ ਕੇ ਆਪਣੇ ਹਾਸੇ ਨੂੰ ਬਰਕਰਾਰ ਰੱਖਿਆ। ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ? ਲਾਈਕ, ਸ਼ੇਅਰ ਅਤੇ ਇਸ ਬਾਰੇ ਆਪਣੇ ਕਮੈਂਟ ਜ਼ਰੂਰ ਦੱਸੋ ਜੀ। ਕਹਾਣੀ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ ਅਤੇ ਅੰਤ ਤੱਕ ਦੇਖਣ ਲਈ, ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।